ਇਹ ਹੈ ਜੀ ਲਾਹੌਰੀ ਬੋਕ, ਦੱਬੀ ਪੂੰਛ ਮਾਰੀ ਮੋਕ।
ਵੈਰੀ
ਕਹਿੰਦਾ ਪੁੱਠਾ ਪੰਗਾ ਲੈ ਲਿਆ ਜੱਟੀਏ ਬੋਕ ਦੇ ਸਿੰਗਾਂ ਨੂੰ ਹੱਥ ਲਾ ਕੇ। ਅੱਜ ਤਾਈਂ ਤੁੰਗ ਵਾਲੀ ਮੰਡੀ ਦੇ ਵਿੱਚ ਨਾ ਤਾਂ ਮੈਂ ਐਡਾ ਬੋਕ ਦੇਖਿਆ, ਨਾ ਮੈਂ ਐਡਾ ਸਿੰਗ ਦੇਖਿਆ।
ਤੇ ਨਾ ਸਿੰਘ ਦੇ।
ਜਿਉਂਦੇ ਰਹੋ। ਇਹ ਹੈ ਜੀ ਲਾਹੌਰੀ ਬੋਕ, ਦੱਬੀ ਪੂੰਛ ਮਾਰੀ ਮੋਕ, ਜਮਾ ਨਹੀਂ ਕਰਦਾ ਰੋਕ ਟੋਕ।
ਵੈਰੀ ਗੁੱਡ।
ਤੇ ਗੱਲ ਦੂਸਰੀ, ਇਹਦੇ ਜਿਹੜੇ ਆ ਸਿੰਗ ਨੇ, ਉਹ ਮੇਰੇ ਗੱਲ ਯਾਦ ਆ ਗਈ।
ਪਹਾੜੀ ਸਿੰਘ ਆ।
ਪਹਾੜੀ ਸਿੰਗ ਨਹੀਂ, ਇੱਕ ਗੀਤ ਜਿਹਾ ਵੀ ਗਾਇਆ ਕਰਦੇ ਨੇ ਓਏ।
ਪੁੱਠਾ ਪੰਗਾ ਲੈ ਲੈ ਬਲੀ।
ਹਾਂ ਹਾਂ, ਖੜ ਜਾ ਖੜ ਜਾ। ਕਹਿੰਦਾ ਪੁੱਠਾ ਪੰਗਾ ਲੈ ਲਿਆ ਜੱਟੀਏ ਬੋਕ ਦੇ ਸਿੰਗਾਂ ਨੂੰ ਹੱਥ ਲਾ ਕੇ। ਇਹ ਹੈ ਬਈ ਉਹ ਬੋਕ, ਪੁੱਠਾ ਪੰਗਾ ਲੈ ਲਿਆ ਕਹਿੰਦਾ ਜਿਹਨੇ ਬੋਕ ਦੇ ਸਿੰਗਾਂ ਨੂੰ ਹੱਥ ਲਾ ਕੇ।
ਇਹ ਉਹ ਬੋਕ ਆ। ਹਾਂ,
ਅੱਜ ਤਾਈਂ ਤੁੰਗ ਵਾਲੀ ਮੰਡੀ ਦੇ ਵਿੱਚ ਨਾ ਤਾਂ ਮੈਂ ਐਡਾ ਬੋਕ ਦੇਖਿਆ, ਨਾ ਮੈਂ ਐਡਾ ਸਿੰਗ ਦੇਖਿਆ, ਨਾ ਇਹੋ ਜਿਹਾ ਢਾਈ ਫੁੱਟਾ ਬੰਦਾ ਦੇਖਿਆ।
ਤੇ ਨਾ ਸਿੰਘ ਦੇ। ਨਾ ਹੀ ਐਡੇ ਦੇ
ਇਹ ਆਪਦੇ ਵਰਗੇ ਹੀ ਲਿਆਇਆ ਬੋਕ ਤੇ ਹੋਇਆ ਜੀ ਆਪ ਹੈ।
ਹਾਂ।
ਇਹ ਉਹ ਬੋਕ ਹੈ, ਕਹਿੰਦਾ ਦੱਬੀ ਪੂੰਛ ਮਾਰੀ ਮੋਕ।
ਹਾਂ।
ਇਹ ਹੈ ਸਾਡਾ ਬੋਕ, ਇਹਨੂੰ ਲੱਗ ਨਾ ਜਾਵੇ ਟੋਕ। ਧੰਨਵਾਦ ਜੀ, ਸਤਿ ਸ੍ਰੀ ਅਕਾਲ।